ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਡਰਾਈਵਰ ਭਰਾ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਆਪਾਂ ਹਰੇਕ ਥਾਂ ਤੇ ਜਾ ਰਹੇ ਹਾਂ, ਜਿੱਥੇ ਜਿੱਥੇ ਵੀ ਆਪਣੇ ਡਰਾਈਵਰ ਭਰਾ 5, 7, 10, 20 ਇਕੱਠੇ ਹੁੰਦੇ ਨੇ, ਸਾਨੂੰ ਫੋਨ ਆਉਂਦਾ, ਅਸੀਂ ਜਾਂਦੇ ਹਾਂ। ਅਸੀਂ ਗੱਡੀਆਂ ਦੇ ਵਿੱਚ ਵੀ ਘੁੰਮ ਰਹੇ ਹਾਂ, ਸਾਰੇ ਬੰਨੇ ਅਸੀਂ ਜਾ ਕੇ ਗੱਲਬਾਤ ਸੁਣ ਵੀ ਰਹੇ ਹਾਂ ਤੇ ਉਹ ਵੀ ਸਾਡੇ ਨਾਲ ਵਿਚਾਰ ਜਿਹੜੇ ਆਪਣੇ ਭਰਾ ਡਰਾਈਵਰ ਮਹਿਕਮਾ ਸਾਡੇ ਨਾਲ ਸਾਂਝਾ ਕਰ ਰਿਹਾ, ਆਮ ਜਨਤਾ ਵੀ ਸਾਂਝੀ ਕਰ ਰਹੀ ਆ। ਸੋ ਦੇਖੋ, ਆਪਾਂ ਮਕਸਦ ਸਾਡਾ ਇਹੋ ਹੀ ਆ ਵੀ ਆਪਾਂ 60-70 ਸਾਲਾਂ ਤੋਂ ਆਪਾਂ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਆਪਾਂ ਅਲੱਗ-ਅਲੱਗ ਪਾਰਟੀਆਂ ਨੂੰ ਪਾਈਆਂ ਨੇ ਤੇ ਹੁਣ ਸਮਾਂ ਆਪਣੇ ਆਪ ਨੂੰ ਵੋਟ ਪਾਉਣ ਦਾ, ਆਪਣੇ ਆਪ ਨੂੰ ਕਾਮਯਾਬ ਕਰਨ ਦਾ, ਠੀਕ ਆ। ਇਹ ਆਪਣੇ ਕੋਲੋਂ ਪੈਸਾ ਇਕੱਠਾ ਕਰਕੇ ਕੁਛ ਆਪਣੇ ਡਰਾਈਵਰ ਭਰਾ ਜਿਹੜੇ ਆ ਉਹ ਸਾਨੂੰ ਸਹਿਯੋਗ ਕਰ ਰਹੇ ਆ, ਜਿੰਨੇ ਜੋਗੇ ਵੀ ਹੈਗੇ ਆ, ਕੋਈ 200, ਕੋਈ 500, ਕੋਈ 400, ਕੁਛ ਵੀ ਆ, ਉਹ ਆਪਣਾ ਸਹਿਯੋਗ ਕਰ ਰਹੇ ਆ। ਸੋ ਇਹੋ ਹੀ ਮਤਲਬ ਆ ਆਪਣਾ ਵੀ ਬਾਈ, ਇਹ ਮੌਕਾ ਜੇ ਤੁਹਾਡੇ ਕੋਲ ਪਲੇਟਫਾਰਮ ਆ ਆਪਣਾ ਜਨ ਸੇਵਾ ਡਰਾਈਵਰ ਪਾਰਟੀ, ਏਕਤਾ ਦਿਖਾਓ ਆਪਣੀ। ਬੜੇ ਬੜੇ ਅਸੀਂ ਵੋਟਾਂ ਪਾ ਲਈਆਂ, ਬੜੀਆਂ ਸਰਕਾਰਾਂ ਅਲੱਗ-ਅਲੱਗ ਤਰ੍ਹਾਂ ਦੀਆਂ ਬਣਾ ਲਈਆਂ, ਪਰ ਡਰਾਈਵਰ ਸਮਾਜ ਦੇ ਕੋਲ ਇੱਕ ਆਪਣੀ ਸਰਕਾਰ ਚੁਣਨ ਦਾ ਵੀ ਅਧਿਕਾਰ ਨਹੀਂ, ਵੋਟ ਪਾਉਣ ਦਾ ਆਨਲਾਈਨ ਅਧਿਕਾਰ ਨਹੀਂ ਹੈਗਾ। ਭ੍ਰਿਸ਼ਟਾਚਾਰੀ ਦਾ ਹਰ 50 ਕਿਲੋਮੀਟਰ ਤੋਂ ਬਾਅਦ ਡਰਾਈਵਰ ਜਿਹੜਾ ਸ਼ਿਕਾਰ ਹੁੰਦਾ, ਠੀਕ ਆ, ਉਹਨੂੰ ਹਰ ਥਾਂ ਤੇ ਰਿਸ਼ਵਤ ਦੇ ਕੇ ਫੇਰ ਅੱਗੇ ਵਧਣਾ ਪੈਂਦਾ ਵਾ। ਹੋਰ ਵੀ ਬਹੁਤ ਸਾਰੀਆਂ ਦੁੱਖ ਤਕਲੀਫਾਂ ਨੇ। ਔਨ ਡਿਊਟੀ ਡਰਾਈਵਰ ਨਾਲ ਕੋਈ ਵਾਰਦਾਤ ਹੋ ਜਾਂਦੀ ਆ ਤੇ ਤਾਂ ਵੀ ਜਿਹੜਾ ਵਾ ਉਹਨੂੰ, ਉਹਦੇ ਪਰਿਵਾਰ ਨੂੰ ਹੀ ਸਾਰਾ ਕੁਝ ਝੱਲਣਾ ਪੈਂਦਾ, ਇਲਾਜ ਵੀ ਕਰਾਉਣਾ ਪੈਂਦਾ, ਹੋਰ ਕਈ ਕੁਝ। ਡਰਾਈਵਰ ਨਾਲ ਕੋਈ ਵਾਰਦਾਤ ਹੋ ਜੇ, ਕਤਲੇਆਮ ਹੋ ਜੇ, ਤੁਸੀਂ ਵੇਖਿਆ ਟੋਲ ਟੈਕਸਾਂ ਦੇ ਉੱਤੇ ਡਰਾਈਵਰਾਂ ਨੂੰ ਕਤਲ ਕੀਤਾ ਗਿਆ ਵਾ, ਠੀਕ ਹੈ, ਵਪਾਰੀਆਂ ਵੱਲੋਂ ਮਾਰਿਆ ਗਿਆ ਵਾ, ਕਈ ਮੋਟਰ ਮਾਲਕਾਂ ਵੱਲੋਂ ਮਾਰੇ ਗਏ, ਕੁੱਟੇ ਗਏ, ਕੁਛ ਨਹੀਂ ਬਣਿਆ ਡਰਾਈਵਰ ਸਮਾਜ ਦਾ, ਕਿਸੇ ਨੇ ਆਵਾਜ਼ ਨਹੀਂ ਉਠਾਈ। ਜੇ ਜਨ ਸੇਵਾ ਡਰਾਈਵਰ ਪਾਰਟੀ ਅੱਜ ਡਰਾਈਵਰਾਂ ਦੇ ਹੱਕ ਵਿੱਚ ਆਈ ਆ ਤੇ ਸਾਡੇ ਸਾਰੇ ਮਹਿਕਮੇ ਦਾ ਫਰਜ਼ ਬਣਦਾ ਵਾ ਕਿ ਆਪਾਂ ਸਪੋਰਟ ਕਰੀਏ ਤੇ ਨਾਲ ਆਪਣੇ ਭੈਣ ਭਰਾਵਾਂ, ਸੱਜਣਾ ਮਿੱਤਰਾਂ ਤੋਂ ਵੀ ਵੱਧ ਤੋਂ ਵੱਧ ਸਪੋਰਟ ਕਰਾਈਏ। ਕਿਉਂ ਵੀਰ ਜੀ, ਠੀਕ ਆ ਕਿ ਨਹੀਂ? ਹੁਣ ਆਹ ਵੀਰ ਸਾਡੇ ਨਾਲ ਤੁਰੇ ਨੇ, ਆਹ ਬਜ਼ੁਰਗ ਵੀ ਸਾਡੇ ਨਾਲ ਤੁਰੇ ਨੇ। ਇਹ ਕਿਹਦੇ ਵਾਸਤੇ ਤੁਰੇ ਆ? ਸਾਡੇ ਪੂਰੇ ਡਰਾਈਵਰ ਸਮਾਜ ਦੀ ਜਿਹੜੀ ਆ ਹਿੱਤ ਵਾਸਤੇ, ਹੱਕ ਅਧਿਕਾਰਾਂ ਦੀ ਲੜਾਈ, ਇੱਜ਼ਤ ਮਾਨ ਸਨਮਾਨ ਦੀ ਲੜਾਈ ਦੇ ਲਈ ਆਪਾਂ ਸਾਰੇ ਜਿਹੜੇ ਆ ਇਹ ਭੱਜੇ ਫਿਰਦੇ ਪਏ ਆ ਥਾਂ ਥਾਂ ਇੰਨੀ ਗਰਮੀ ਦੇ ਵਿੱਚ। ਸੋ ਬੇਨਤੀ ਇਹ ਆ ਵੀ ਆਪਣੇ ਜੇਕਰ ਤੁਸੀਂ ਸਾਡੇ ਤੱਕ ਪਹੁੰਚ ਨਹੀਂ ਕਰ ਸਕਦੇ ਤੇ ਸਪੋਰਟ ਜ਼ਰੂਰ ਕਰੋ। ਆਪਣੇ ਵੀਰ ਰਣਜੋਧ ਸਿੰਘ ਵੀਰ ਜੀ ਨੇ ਜੋ ਗੁਰਦਾਸਪੁਰ ਤੋਂ ਆ, ਤੇ ਆਪਣੇ ਵੀਰ ਜੀ ਲੁਧਿਆਣੇ ਤੋਂ ਰਾਜੀਵ ਮਹਿਰਾ, ਰਾਜੀਵ ਮਹਿਰਾ ਜੀ ਜਿਹੜੇ ਚੋਣ ਲੜ ਰਹੇ ਆ, ਉਹ ਵੀ ਡਰਾਈਵਰ ਸਮਾਜ ਦੇ ਹੱਕ ਅਧਿਕਾਰਾਂ ਦੀ ਚੋਣ ਲੜ ਰਹੇ ਆ, ਉਹਨਾਂ ਦੀ ਸਪੋਰਟ ਕਰੋ। ਆਪਣੇ ਵੀਰ ਮੇਜਰ ਸਿੰਘ ਜੀ ਫਰੀਦਕੋਟ ਤੋਂ ਲੜ ਰਹੇ ਨੇ, ਬਲਵਿੰਦਰ ਸਿੰਘ ਵੀਰ ਜੀ ਆਪਣੇ ਫਿਰੋਜ਼ਪੁਰ ਤੋਂ ਲੜ ਰਹੇ ਨੇ, ਠੀਕ ਹੈ ਜੀ, ਪ੍ਰੀਤ ਘੈਂਟ ਵੀਰ ਆਪਣੇ ਬਠਿੰਡੇ ਤੋਂ ਚੋਣ ਲੜ ਰਿਹਾ। ਇਹਨਾਂ ਸਾਰੇ ਪੰਜ ਵੀਰ ਨੇ, ਇਹਨਾਂ ਪੰਜਾਂ ਦੀ ਜਿਹੜੀ ਆ ਫੁੱਲ ਸਪੋਰਟ ਕਰੋ। ਹੁਣ ਤੁਹਾਡੀ ਸਪੋਰਟ ਦੀ ਲੋੜ ਵਾ।
ਇਹਨਾਂ ਨੂੰ ਪੈਸੇ ਦੀ ਸਪੋਰਟ ਵੀ ਕਰੋ ਤੇ ਆਪਣੇ ਵੋਟਾਂ ਵੱਲੋਂ ਵੀ ਜਿਹੜਾ ਵਾ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਹਰ ਥਾਂ ਦੇ ਉੱਤੇ ਆਪਣੇ ਡਰਾਈਵਰ ਸਮਾਜ ਤੱਕ ਪ੍ਰਚਾਰ ਜਿਹੜਾ ਵਾ ਉਹ ਜ਼ਰੂਰ ਕਰੋ, ਕਿਉਂਕਿ ਤੁਹਾਡਾ ਕੀਤਾ ਹੋਇਆ ਪ੍ਰਚਾਰ ਜਿਹੜਾ ਵਾ ਇਹੀ ਸਾਡੇ ਕੰਮ ਆਉਣਾ। ਅਸੀਂ ਕਿੰਨੇ ਕੁ ਥਾਵਾਂ ਤੇ ਘੁੰਮ ਲਾਂਗੇ, ਕਿੰਨਿਆਂ ਕੁ ਥਾਵਾਂ ਤੇ ਜਾਵਾਂਗੇ, ਕਿਉਂਕਿ ਆਰਥਿਕ ਸਥਿਤੀ ਵੱਲੋਂ ਵੀ ਅਸੀਂ ਕਮਜ਼ੋਰ ਹਾਂ ਸਾਰੇ ਪਾਸਿਓਂ। ਸਾਡੇ ਕੋਲ ਗੱਡੀਆਂ ਕਾਰਾਂ ਵੀ ਹੈ ਨਹੀਂ, ਸਾਡੇ ਕੋਲ ਲੱਖਾਂ ਰੁਪਈਆ ਵੀ ਹੈ ਨਹੀਂ। ਬਥੇਰੇ ਸਰਮਾਏਦਾਰ ਲੋਕਾਂ ਨੂੰ ਤੁਸੀਂ ਵੋਟਾਂ ਪਾਈਆਂ ਨੇ, ਇੱਕ ਵਾਰਾਂ ਵੋਟ ਆਪਣੇ ਆਪ ਨੂੰ ਪਾ ਲਓ ਭਰਾ, ਆਪਣੇ ਆਪ ਨੂੰ ਇੱਕ ਵਾਰਾਂ ਕਾਮਯਾਬ ਕਰ ਲਓ, ਆਪਣੇ ਆਪ ਨੂੰ ਇੱਕ ਵਾਰਾਂ ਵੋਟ ਪਾ ਕੇ ਆਪਣੇ ਹੱਕ ਅਧਿਕਾਰਾਂ ਦੇ ਲਈ ਲੜ ਲਓ ਯਾਰ। ਬਹੁਤ ਕੁਝ ਅਸੀਂ ਕਰ ਲਿਆ ਤੇ ਬਹੁਤ ਕੁਝ ਅਸੀਂ ਸਹਿਣ ਕੀਤਾ। ਠੀਕ ਆ, ਤੁਸੀਂ ਦਿਓ ਵੀਰ ਜੀ ਆਪਣੇ ਵਿਚਾਰ। ਦੋ ਬੋਲੋ ਡਰਾਈਵਰ ਸਮਾਜ ਦੇ ਹਿੱਤ ਵਿੱਚ।
ਹਾਂਜੀ ਵੀਰ ਜੀ, ਆਪਣੇ ਡਰਾਈਵਰ ਏਕਤਾ, ਆਪਣਾ ਮਨ ਬਣਾਓ, ਆਪਣੀ ਵੋਟ ਆਪਣੇ ਹੱਕ 'ਚ ਪਾਓ, ਦੂਜਿਆਂ ਦੇ ਹੱਕ ਲਈ ਆਪਾਂ ਗੱਲ ਕਰਾਂਗੇ।
ਗੱਲ ਕਰਾਂਗੇ।
ਅਸੀਂ ਹੁਣ ਆਹ ਵੀਰ ਵੀ ਕੱਲ੍ਹ ਸਵੇਰੇ ਅਜੇ ਬੰਬਿਓਂ ਆਏ ਆ, ਇਸੇ ਕਰਕੇ ਆਪਣੇ ਹੱਕ ਦੀ ਆਵਾਜ਼ ਚੁੱਕਣ ਵਾਸਤੇ।
ਆ ਵੀਰ ਹੋਣੀ ਬੰਬਿਓਂ ਛੁੱਟੀ ਲੈ ਕੇ ਆਏ ਨੇ।
ਸਪੈਸ਼ਲ।
ਇਹ ਕਿਹਦੇ ਵਾਸਤੇ ਆਏ ਆ? ਆਪਣੇ ਡਰਾਈਵਰ ਭਰਾਵਾਂ ਦੇ ਲਈ।
ਡਰਾਈਵਰ ਭਰਾਵਾਂ ਵਾਸਤੇ।
ਆਪਣੇ ਡਰਾਈਵਰ ਭਰਾਵਾਂ ਦੇ ਹੱਕ ਅਧਿਕਾਰਾਂ ਦੇ ਲਈ।
ਕਿਉਂਕਿ ਸਾਡਾ ਹੱਕ ਨਹੀਂ ਮਿਲਦਾ, ਸਾਨੂੰ ਵੋਟ ਪਾਉਣ ਦਾ ਵੀ ਹੱਕ ਨਹੀਂ ਮਿਲਦਾ।
ਵੋਟ ਪਾਉਣ ਦਾ।
ਸਾਨੂੰ ਛੁੱਟੀ ਨਹੀਂ ਮਿਲਦੀ।
ਆਉਣ ਵਾਲੇ ਸਮੇਂ ਦੇ ਵਿੱਚ
ਛੁੱਟੀ ਨਹੀਂ ਮਿਲਦੀ ਤੇ ਮੁੜ ਕੇ ਲੀਡਰ ਕਹਿ ਦਿੰਦੇ, ਕੋਈ ਵੀ ਕਹਿ ਦਿੰਦੇ ਵੋਟ ਨਹੀਂ ਪਈ।
ਬਸ।
ਸਾਨੂੰ ਆਨਲਾਈਨ ਵੋਟ ਪਾਉਣ ਦਾ ਜਿੱਦਾਂ ਪੁਲਿਸ ਵਾਲਿਆਂ ਨੂੰ, ਮਿਲਟਰੀ ਵਾਲਿਆਂ ਨੂੰ ਹੱਕ ਆ, ਸਾਨੂੰ ਵੀ ਉਹ ਹੱਕ ਮਿਲਣਾ ਚਾਹੀਦਾ।
ਬਸ।
ਸਾਨੂੰ ਵੀ ਉਹ ਪੂਰੀ ਸੁਵਿਧਾ ਮਿਲਣੀ ਚਾਹੀਦੀ ਆ। ਅਸੀਂ ਵੀ ਇੱਕ ਦੇਸ਼ ਦੀ ਇੱਕ ਰੀੜ੍ਹ ਦੀ ਹੱਡੀ ਆ।
ਸਾਡੇ ਕੋਲ ਅਧਿਕਾਰ ਨਹੀਂ ਹੈਗਾ ਕਿ ਅਸੀਂ ਪਿੰਡ ਦਾ ਪੰਚ ਵੀ ਅਸੀਂ ਚੁਣ ਲਈਏ।
ਹਾਂਜੀ।
ਸਾਡੇ ਕੋਲ ਆਨਲਾਈਨ ਅਧਿਕਾਰ ਹੀ ਹੈ ਨਹੀਂ ਤੇ ਰੋਜੀ ਰੋਟੀ ਲਈ ਸਾਨੂੰ ਬਾਹਰ ਖੱਜਲ ਖੁਆਰ ਹੋਣਾ ਪੈਂਦਾ ਬਾਈ।
ਪੈਂਦਾ।
ਠੀਕ ਹੈ, ਘਰੋਂ
ਜਾਣਾ ਪੈਂਦਾ ਪਰਿਵਾਰ ਵਾਸਤੇ, ਸਾਨੂੰ ਮਿਹਨਤ ਕਰਨੀ ਪੈਂਦੀ ਆ। ਜੋ ਸਾਨੂੰ ਮਿਹਨਤ ਦੀ ਸਾਨੂੰ ਪੂਰੀ ਭਰਪਾਈ ਚਲੋ ਮਿਲਣੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਰਾਈਵਰ ਏਕਤਾ ਡਰਾਈਵਰ ਏਕਤਾ।
ਜਿੰਦਾਬਾਦ। ਆ ਮੇਰਾ ਬੇਟਾ ਵੀ ਮੇਰੇ ਨਾਲ ਆ। ਮੈਂ ਆਪਣੇ ਪੁੱਤ ਨੂੰ ਵੀ ਦੱਸ ਰਿਹਾ ਕਿ ਬਈ ਸਾਡੀ ਕੀ ਜ਼ਿੰਦਗੀ ਹੈ ਤੇ ਮੇਰਾ ਬੇਟਾ ਵੀ ਇਸ ਸਿਸਟਮ ਨੂੰ ਸਾਰੇ ਨੂੰ ਵੇਖ ਰਿਹਾ। ਠੀਕ ਹੈ, ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਜਾਗਰੂਕ ਕਰੋ, ਆਪਣੇ ਧੀਆਂ ਪੁੱਤਾਂ ਨੂੰ ਵੀ ਜਾਗਰੂਕ ਕਰੋ, ਰਿਸ਼ਤੇਦਾਰਾਂ ਨੂੰ ਵੀ।
ਨਾਅਰਾ ਲਾਉਂਦੇ ਆ।
ਠੀਕ ਹੈ, ਡਰਾਈਵਰ ਏਕਤਾ ਡਰਾਈਵਰ ਏਕਤਾ।
ਜਿੰਦਾਬਾਦ। ਜਨ ਸੇਵਾ ਪਾਰਟੀ ਜਿੰਦਾਬਾਦ।
ਜਨ ਸੇਵਾ ਡਰਾਈਵਰ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।